ਹਾਂਜੀ ਪੰਜਾਬੀਓ, Punjabi Breaking News Kisan ਤੇ ਤੁਹਾਡਾ ਸਵਾਗਤ ਹੈ। ਬਾਈ ਆਹ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਇਹ ਹੋ ਕੀ ਰਿਹਾ ਯਾਰ, ਵੀ ਇਹ ਕਿਉਂ ਹੋ ਰਿਹਾ ਤੇ ਕੀ ਹੋ ਰਿਹਾ ਹੈ। ਤੇ ਥੋੜੀ ਵੀਡੀਓ ਦੇਖੋ ਪਹਿਲਾਂ।
ਰੁਕ ਜਾ, ਰੁਕ ਜਾ।
ਛੱਡ ਛੱਡ, ਬੀੜੀਆਂ ਇਹਦੀ ਜੇਬ 'ਚ ਗੁਰਦੁਆਰੇ 'ਚੋਂ ਨਿਕਲੇ ਅੰਦਰੋਂ।
ਕਮੇਟੀ ਨੂੰ ਬੁਲਾਓ।
ਜੇਬ 'ਚੋਂ ਬੀੜੀ ਨਿਕਲੀ। ਖਾਤਾ ਸਾਲਿਆ ਅੰਦਰ ਹੀ ਲੈ ਕੇ ਆਉਂਦਾ।
ਦੇਖੋ ਵੀਡੀਓ।
ਮੈਨੂੰ ਨਹੀਂ ਪਤਾ, ਛੁੱਟੀ ਕਰਕੇ ਗਏ ਨੇ।
ਕਮੇਟੀ ਬੁਲਾ।
ਕਮੇਟੀ ਬੁਲਾਓ, ਕਮੇਟੀ ਬੁਲਾਓ। ਕਮੇਟੀ ਬੁਲਾਓ।
ਇੱਥੇ ਖੜਾ ਸੀ।
ਬਾਹਰ ਖੜਾ ਹੀ ਇਹ।
ਵਿੱਚ ਤੇਰੇ ਬੀੜੀ ਨਿਕਲੀ, ਨਿਕਲੀ ਨਹੀਂ ਤੇਰੇ ਬੀੜੀ। ਛੱਡ, ਛੱਡ।
ਪ੍ਰਧਾਨ ਹੀ ਬੁਲਾ ਲਓ ਤੁਸੀਂ। ਬਿਠਾ, ਉਰੇ, ਉਰੇ ਬਿਠਾ।
ਬੈਠ ਇੱਥੇ, ਬਹਿ ਜਾ ਬੰਦਾ, ਬਹਿ ਜਾ, ਬਹਿ ਜਾ। ਆ ਦੇਖੋ, ਆ ਗੁਰੂ ਘਰ।
ਦੇਖ ਲਓ ਬਾਈ, ਬਾਅਦ ਦੇ ਵਿੱਚ ਇੱਕ ਬੰਦੇ ਨੂੰ ਇੰਨੇ ਜਣੇ ਕੁੱਟੀ ਜਾਂਦੇ ਆ ਇਹ ਬਾਅਦ ਦੇ ਵਿੱਚ, ਤੇ ਪਹਿਲਾਂ ਕਿੱਥੇ ਗਏ ਸੀਗੇ? ਪਹਿਲਾਂ ਤੁਸੀਂ ਕਿਉਂ ਨਹੀਂ ਦੇਖਿਆ ਵੀ ਇਹਦੇ ਜੇਬ 'ਚ ਕੀ ਹੋ ਸਕਦਾ ਹੈ? ਤੇ ਪਹਿਲਾਂ ਤੁਹਾਡੀ ਆਪਦੀ ਡਿਊਟੀ ਕੀ ਹੈ? ਤੇ ਇਹ ਗੱਲ ਸੋਚਣ ਵਾਲੀ ਆ ਬਾਈ, ਇਹ ਆਪਾਂ ਧਿਆਨ ਨਹੀਂ ਦਿੰਦੇ, ਆਪਾਂ ਸਿਰਫ ਇੱਕ ਪਾਸੇ ਧਿਆਨ ਦਿੰਦੇ ਆ ਕਿ ਯਾਰ ਆਹ ਵਧੀਆ ਕੀਤਾ, ਕੁੱਟਤਾ, ਮਾਰਤਾ, ਵਧੀਆ ਕੀਤਾ, ਵੱਢਤਾ ਜਾਂ ਕੁਛ ਵੀ ਕਰਤਾ ਤੇ ਬੇਅਦਬੀ ਕਰੀ ਸੀ। ਆਪਾਂ ਕਹਿੰਦੇ ਹਾਂ ਯਾਰ ਵੀ ਬੇਅਦਬੀ ਕਰੀ ਹੈ ਜਿਹਨੇ ਜਾਣ ਬੁੱਝ ਕੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਪਰ ਇੱਥੇ ਆ ਕੇ ਸੋਚਣ ਵਾਲੀ ਗੱਲ ਇਹ ਆ ਬਾਈ, ਮੈਂ ਨਹੀਂ ਕਹਿੰਦਾ ਵੀ ਇਹਨੇ ਸਹੀ ਕੀਤਾ, ਪਰ ਇੱਥੇ ਇਹ ਸੋਚਣ ਵਾਲੀ ਗੱਲ ਆ ਦੋਸਤੋ ਕਿ ਯਾਰ ਵੀ ਉਹ ਬੰਦੇ ਨੂੰ ਆਪਣੇ ਧਰਮ ਦਾ ਕੋਈ ਪਤਾ ਨਹੀਂ, ਉਹਨੂੰ ਊੜਾ ਆੜਾ ਵੀ ਨਹੀਂ ਪਤਾ ਆਪਣੇ ਧਰਮ ਦਾ। ਉਹਨੂੰ ਕੀ ਪਤਾ ਵੀ ਗੁਰਦੁਆਰੇ ਲੈ ਕੇ ਜਾਣੀ ਹੈ ਚੀਜ਼ ਜਾਂ ਨਹੀਂ ਜਾਣੀ, ਉਹਨੂੰ ਨਹੀਂ ਸਮਝ। ਪੇਂਟਰ ਆ ਉਹ, ਪੇਂਟ ਕਰਨ ਨੂੰ ਤੁਸੀਂ ਬੁਲਾਇਆ, ਉਹ ਪੇਂਟ ਕਰਨ ਅੰਦਰ ਚਲਾ ਗਿਆ। ਉਦੋਂ ਯਾਰ ਜਿਹੜੇ ਬੰਦੇ ਨੇ ਇਹਦਾ ਮਤਲਬ ਇਹਦੇ ਨੇ ਰੇਟ ਫਿਕਸ ਕੀਤਾ ਹੋਊਗਾ ਜਾਂ ਰੰਗ, ਉਹਨੇ ਰੰਗ ਵੀ ਮੰਗਾਇਆ ਹੋਣਾ, ਸੌ ਗੱਲਬਾਤ ਹੁੰਦੀ ਆ ਹਨਾ, ਸੈਟਿੰਗ ਹੁੰਦੀ ਆ ਵੀ ਭਾਈ ਇਹ ਸੌਦਾ ਹੁੰਦਾ ਵੀ ਇੰਨੇ ਚ ਤੂੰ ਰੰਗ ਕਰਨਾ ਹੈ। ਤੇ ਉਦੋਂ ਉਹਨੂੰ ਕਿਉਂ ਨਹੀਂ ਕਿਹਾ ਗਿਆ ਵੀ ਭਾਈ ਗੁਰੂ ਘਰ ਆ ਤੂੰ, ਇਹ ਸਾਡਾ ਗੁਰੂ ਘਰ ਆ, ਉਹ ਭਈਆ, ਉਹਨੂੰ ਕੋਈ ਸਮਝ ਨਹੀਂ। ਉਦੋਂ ਉਹਨੂੰ ਕਿਉਂ ਨਹੀਂ ਤੁਸੀਂ ਦੱਸਿਆ ਵੀ ਇਹ ਸਾਡਾ ਗੁਰੂ ਘਰ ਹੈ, ਇੱਥੇ ਬੀੜੀ ਸਿਗਰਟ ਨਹੀਂ ਲੈ ਕੇ ਆਉਣੀ, ਇੱਥੇ ਤੂੰ ਜਰਦਾ ਨਹੀਂ ਲੈ ਕੇ ਆਉਣਾ, ਅੰਦਰ ਜੇਬ 'ਚ ਪਾਇਆ ਵੀ ਨਹੀਂ ਹੋਣਾ ਚਾਹੀਦਾ ਤੇਰੇ। ਤੇ ਉਹਦੀ ਤਾਂ ਬਈ ਪਹਿਲਾਂ ਤਾਂ ਜੇਬ 'ਚ ਸੀਗਾ, ਉਹ ਪੀਂਦੇ ਆ, ਇਹਦੇ 'ਚ ਕੀ ਆ? ਤੇ ਉਹਨੂੰ ਤੁਸੀਂ ਹੁਣ ਕੁੱਟੀ ਜਾਂਦੇ ਆ, ਸਾਰੇ ਰਲ ਕੇ ਉਹਦੇ ਤੇ ਜ਼ੋਰ ਅਜਮਾਇਸ਼ ਕਰੀ ਜਾਂਦੇ ਆ। ਮੈਂ ਨਹੀਂ ਕਹਿੰਦਾ ਯਾਰ ਬਈ ਉਹਨੇ ਗਲਤੀ ਨਹੀਂ ਕਰੀ, ਉਹਦੀ ਬਹੁਤ ਵੱਡੀ ਗਲਤੀ ਆ, ਹੈਗੀ ਆ, ਪਰ ਉਹਨੇ ਅਣਜਾਣਪੁਣੇ 'ਚ ਗਲਤੀ ਕਰੀ ਆ ਇਹ। ਉਹਨੇ ਬਈ ਉਹਨੂੰ ਕੀ ਪਤਾ, ਉਹਨੂੰ ਕੀ ਪਤਾ ਯਾਰ ਵੀ ਆਪਣੇ ਧਰਮ ਦੇ ਵਿੱਚ ਸਿਗਰਟ ਪੀਣੀ ਮਨਾ ਜਾਂ ਜਿਹੜਾ ਆਮ ਪੇਂਟਰ ਆ ਭਈਆ, ਜਾਂ ਉਹਨੂੰ ਕੀ ਪਤਾ ਯਾਰ ਵੀ ਮੇਰੀ ਜੇਬ 'ਚ ਆ, ਚੱਲ ਕੋਈ ਨਹੀਂ, ਜੇ ਪਈਆਂ ਜੇਬ 'ਚ ਨਹੀਂ ਸਿੱਟਦਾ ਅਗਲਾ 10-20 ਰੁਪਈਆ, ਅਗਲਾ ਕਹਿੰਦਾ ਯਾਰ ਵੀ ਮੈਂ ਕਿਉਂ ਖਰਾਬ ਕਰਨੇ, ਆਪਦੇ ਸਿੱਟਣੇ ਆ। ਕੋਈ ਵੀ ਬੰਦਾ ਜਿਹੜਾ ਜਰਦਾ ਲਾਉਂਦਾ, ਭਾਵੇਂ 5 ਰੁਪਈਆਂ ਦੀ ਪੁੜੀ ਆ, ਤੁਸੀਂ ਦੇਖਿਆ ਕਦੇ ਉਹ ਸਿੱਟਦਾ ਵੀ ਉਹ ਸੁੱਟ ਕੇ ਜਾਊਗਾ ਬਾਹਰ?
ਜਾਂ ਉਹ ਕਿਸੇ ਨੂੰ ਫੜਾ ਕੇ ਜਾਊਗਾ। ਇਹ ਚੀਜ਼ਾਂ ਨਾਲ ਜਿਹੜਾ ਨਸ਼ਾ ਕਰਦਾ, ਉਹਨੂੰ ਨਸ਼ੇ ਨਾਲ ਪਿਆਰ ਹੁੰਦਾ। ਮੈਂ ਨਹੀਂ ਕਹਿੰਦਾ ਵੀ ਇਹ ਸਹੀ ਹੈ, ਮੈਂ ਕਹਿੰਦਾ ਗਲਤ ਆ। ਤੁਸੀਂ ਹੁਣ ਲੋਕ ਕਹੋਗੇ ਯਾਰ ਵੀ ਇਹ ਬੇਅਦਬੀ ਕਰੀ ਗਈ ਆ ਤੇ ਤੂੰ ਉਹਦੇ ਪੱਖ 'ਚ ਬੋਲਦਾ। ਬਈ ਮੈਂ ਉਹਦੇ ਪੱਖ 'ਚ ਨਹੀਂ ਬੋਲਦਾ। ਮੈਂ ਉਹ ਜਿਹੜੇ ਘੜੰਮ ਚੌਧਰੀ ਮੂਹਰੇ ਚੌਧਰੀ ਬਣੇ ਹੁੰਦੇ ਆ, ਹੁਣ ਇਹਨੇ ਸੋਟਾ ਚੱਕਿਆ ਇੱਕ ਨੇ, ਆ ਗਿਆ ਸੋਟਾ ਚੱਕ ਕੇ, ਉਹਨੂੰ ਇੰਨਾ ਘਬਰਾਇਆ ਉਹਦੇ ਯਾਰ ਚਪੇੜੇ, ਉਹਨੂੰ ਬੋਲਣ ਤੱਕ ਦਾ ਮੌਕਾ ਨਹੀਂ ਦਿੱਤਾ ਇਹਨਾਂ ਨੇ, ਉਹਨੂੰ ਦੱਸਣ ਦਾ ਮੌਕਾ ਵੀ ਨਹੀਂ ਦਿੱਤਾ ਵੀ ਤੂੰ ਸਿਗਰਟ। ਉਹ ਕਹਿੰਦਾ ਵੀ ਮੇਰੀ ਜੇਬ 'ਚ ਆ, ਮੈਂ ਨਹੀਂ ਪੀਤੀ, ਮੈਂ ਨਹੀਂ ਪੀਤੀ, ਮੇਰੀ ਜੇਬ 'ਚ ਆ। ਹੁਣ ਯਾਰ ਜੇਬ 'ਚ ਆ, ਉਹਦੇ ਜੇਬ 'ਚ। ਤੁਸੀਂ ਮੈਨੂੰ ਐਂ ਦੱਸੋ ਬਾਈ, ਤੁਸੀਂ ਸਾਰੇ ਜਿੰਨੇ ਵੀ ਮੇਰੀ ਵੀਡੀਓ ਸੁਣਦੇ ਆ, ਤੁਸੀਂ ਦੱਸੋ ਬਈ ਮੰਨ ਕੇ ਚਲੋ ਵੀ ਕਿਸੇ ਦੇ ਮਰਗ ਦਾ ਭੋਗ ਆ, ਉੱਥੇ ਤੁਸੀਂ ਜੇਬ 'ਚ ਅਗਲੇ ਦੀ ਤਲਾਸ਼ੀ ਲੈ ਕੇ ਜਾਣ ਦਿੰਦੇ ਆ ਸਾਰਿਆਂ ਦੀ? ਉਹ ਕਿਸੇ ਦੇ ਕੂਲ ਲਿਪ, ਕਿਸੇ ਦੇ ਸਿਗਰਟਾਂ ਦੀ ਡੱਬੀ ਜੇਬ 'ਚ, ਸਾਰਿਆਂ ਤੋਂ ਨਿਕਲੂਗੀ। ਤੁਸੀਂ ਜਿੱਥੇ ਮਰਜ਼ੀ ਭੋਗ ਪਈ ਜਾਂਦਾ ਹੋਵੇ ਗੁਰੂ ਘਰਾਂ 'ਚ, ਤੁਸੀਂ ਜਾ ਵੜੋ, ਜੇ ਤੁਹਾਨੂੰ 100 ਚੋਂ 20 ਬੰਦਿਆਂ ਦੀ ਜੇਬ 'ਚੋਂ ਨਾ ਨਿਕਲੇ ਤਾਂ ਮੈਨੂੰ ਤੁਸੀਂ ਮੇਰੀ ਕਹਿ ਦਿਓ ਵੀ ਵੀਡੀਓ ਗਲਤ ਸੀ ਮੇਰੀ। ਤੇ ਬਾਅਦ ਦੇ ਵਿੱਚ ਤੁਸੀਂ ਡਾਂਗ ਚੱਕਦੇ, ਪਹਿਲਾਂ ਤੁਸੀਂ ਸਮਝਾਓ ਅਗਲੇ ਨੂੰ। ਤੁਸੀਂ ਆਪ ਤਾਂ ਅੰਦਰ ਵਾੜਿਆ ਉਹਨੂੰ ਯਾਰ ਭਈਏ ਨੂੰ, ਤੁਸੀਂ ਆਪ ਹੱਥ ਕੁੱਟੇ ਸੀ ਤੁਹਾਡੇ, ਸੇਵਾ ਤਾਂ ਕੋਈ ਕਰਦਾ ਨਹੀਂ ਗਾ ਯਾਰ। ਤੁਸੀਂ ਇਕੱਲੇ ਨਾ ਰੱਬ ਤੋਂ ਮੰਗਣ ਜਾਂਦੇ ਆ, ਗੁਰੂ ਤੋਂ। ਤੁਸੀਂ ਜਾਂਦੇ ਆ, ਮਹਾਰਾਜ ਆਹ ਲੈ 10 ਰੁਪਈਏ, ਤੈਨੂੰ ਮੱਥਾ ਟੇਕਤਾ, ਹੁਣ ਤੂੰ ਸਾਡੀ 1 ਕਰੋੜ ਰੁਪਈਏ ਦੀ ਲਾਟਰੀ ਕੱਢ ਦੀਂ ਨਵੀਂ, ਸਾਡੇ ਕੋਲ ਥੱਲੇ ਸਕਾਰਪੀਓ ਹੋਵੇ, ਸਾਡਾ ਮੁੰਡਾ ਕੈਨੇਡਾ ਚਲਾ ਜਾਵੇ। ਇਹ ਚੀਜ਼ਾਂ ਤੁਸੀਂ ਮੰਗਦੇ ਆ। ਸਿਰਫ ਦਸਾਂ ਦਾ ਮੱਥਾ, 10 ਵੀ ਬਾਹਲੇ ਕਹਤੇ ਮੈਂ। ਤੁਸੀਂ ਢਾਲਾ ਭਾਲਦੇ ਆ ਘਰੇ ਜਾ ਕੇ ਨਾ, ਘਰੇ ਤੁਸੀਂ ਇੱਕ ਢਾਲਾ ਭਾਲਦੇ ਆ, 1 ਰੁਪਈਏ ਦਾ ਜਾਂ 5 ਰੁਪਈਆਂ ਦਾ ਢਾਲਾ ਹੈਗਾ, ਦਿਓ ਮੱਥਾ ਟੇਕਣ ਨੂੰ। ਆਹ ਚੀਜ਼ ਤੁਹਾਡੀ ਔਕਾਤ ਆ ਯਾਰ। ਤੇ ਬਾਅਦ ਦੇ ਵਿੱਚ ਤੁਸੀਂ ਸੋਟੀਆਂ ਚੱਕਦੇ ਆ ਇਹਨਾਂ ਨੂੰ। ਮੈਂ ਕਹਿੰਦਾ ਜ਼ਰੂਰ ਉਹਨੂੰ ਸਮਝਾਉਣਾ ਚਾਹੀਦਾ ਸੀ ਯਾਰ ਵੀ ਥੋੜ੍ਹਾ ਬਹੁਤਾ ਉਹਦੀ ਸਰਵਿਸ ਵੀ ਹੋਈ, ਕੋਈ ਗਲਤ ਨਹੀਂ, ਮੈਂ ਕਹਿੰਦਾ ਕਰਤੀ ਯਾਰ। ਤਾਂ ਤੁਹਾਡੀਆਂ ਆਪਦੀਆਂ ਕਮੀਆਂ ਇਹਦੇ ਅੰਦਰ ਕਿਵੇਂ ਲੁਕ ਜਾਂਦੀਆਂ? ਤੁਹਾਡੇ ਚ ਆਪਦੇ ਚ ਇੰਨੀਆਂ ਕੁ ਕਮੀਆਂ ਯਾਰ, ਇਹ ਤੁਹਾਡੀਆਂ ਕਮੀਆਂ ਕਰਕੇ ਤਾਂ ਉਹ ਅੰਦਰ ਗਿਆ। ਉਹਨੂੰ ਸੱਦਿਆ ਤੁਸੀਂ, ਉਹਨੂੰ ਤੁਸੀਂ ਖੁਦ ਅੰਦਰ ਬੇਅਦਬੀ ਕਰਨ ਨੂੰ ਅੰਦਰ ਵਾੜਿਆ ਵੀ ਚੱਲ bahiya ਤੂੰ ਅੰਦਰ rang ਕਰ। ਓਏ ਅੰਨ੍ਹਿਓ, ਉਹ ਤੁਹਾਡੇ ਐਡੇ ਡੇਲੇ ਐਡੇ ਐਡੇ ਰੱਬ ਨੇ ਦਿੱਤੇ ਆ, ਤੁਸੀਂ ਦੇਖਿਆ ਨਹੀਂ ਉਦੋਂ ਵੀ ਉਹਦੀ ਤਲਾਸ਼ੀ ਲੈ ਕੇ ਜਾਣ ਦਈਏ, ਵੀ ਉਹਦੀ ਜੇਬ 'ਚ ਜਰਦਾ ਤਾਂ ਉਹਨੂੰ ਕਹੀਏ ਕੱਢ ਬਈ। ਅਸੀਂ ਤਾਂ ਯਾਰ, ਅਸੀਂ ਲੋਕ ਆ ਨਾ ਜਿਹੜੇ ਪਿੰਡਾਂ 'ਚ ਰਹਿੰਦੇ ਆ ਸਾਰੇ, ਭਾਵੇਂ ਅਸੀਂ ਰਹਿਤ ਮਰਿਆਦਾ 'ਚ ਹੈ ਨਹੀਂ ਗੇ, ਮੈਂ ਵੀ ਘਰੜ ਮਾੜਾ, ਬਹੁਤ ਉਹ ਲੋਕ ਏਦਾਂ ਦੇ ਆ। ਅਸੀਂ ਜਿਹੜੇ ਜਿਹੜੇ ਕਮਰੇ ਦੇ ਵਿੱਚ ਪਰਮਾਤਮਾ ਦੀਆਂ ਗੁਟਕਾ ਸਾਹਿਬ ਰੱਖਿਆ ਜਾਂ ਫੋਟੋ ਰੱਖੀਆਂ ਹੈ, ਅਸੀਂ ਉਸ ਕਮਰੇ ਦੇ ਵਿੱਚ ਕੋਈ ਦਿਹਾੜੀਆ ਬਾਹਰ ਕੰਮ ਕਰੀ ਜਾਂਦਾ ਨਾ, ਕੋਈ ਚੀਜ਼ ਅੰਦਰ ਚੱਕਣ ਜਾਣੀ, ਉਸ ਕਮਰੇ 'ਚ ਅਸੀਂ ਜਾਣ ਨਹੀਂ ਦਿੰਦੇ ਉਹਨੂੰ। ਅਸੀਂ ਭਾਵੇਂ ਉਹ ਤੋਂ ਐਂ ਵੀ ਨਹੀਂ ਪੁੱਛਦੇ ਵੀ ਤੇਰੇ ਬੀੜੀ ਜੇਬ 'ਚ ਆ ਜਾਂ ਨਹੀਂ, ਅਸੀਂ ਉਹਨੂੰ ਜਾਣ ਹੀ ਨਹੀਂ ਦਿੰਦੇ। ਸਾਨੂੰ ਪਤਾ ਹੁੰਦਾ ਵੀ ਅਗਲਾ ਵੀ ਨਸ਼ਾ ਪੱਤਾ ਕਰਦਾ। ਜੇ ਅਸੀਂ ਪੁੱਛਾਂਗੇ ਅਗਲਾ ਕਹੂ ਹੈ ਨਹੀਂ ਗਾ, ਤੇ ਉਹਦੀ ਜੇਬ 'ਚ ਹੋ ਵੀ ਸਕਦਾ।
ਤੇ ਤੁਸੀਂ ਅੰਦਰ ਦਰਬਾਰ ਸਾਹਿਬ 'ਚ ਉਹਨੂੰ ਰੰਗ ਕਾਹਦੇ ਲਾਈ ਬੈਠੇ ਆ ਭਈਏ ਨੂੰ, ਜਿਹਦੀ ਜੇਬ 'ਚ ਬੀੜੀਆਂ ਸੀਗੀਆਂ ਜਾਂ ਜਰਦਾ ਸੀ, ਕੁਛ ਵੀ ਸੀ। ਤੇ ਬਈ ਇਹ ਤੁਹਾਡੀਆਂ ਗਲਤੀਆਂ ਹੈ, ਤੁਹਾਡੀਆਂ ਗਲਤੀਆਂ ਕਰਕੇ ਲੋਕ ਅੰਮ੍ਰਿਤ ਨਹੀਂ ਛਕ ਰਹੇ, ਤੁਹਾਡੀਆਂ ਗਲਤੀਆਂ ਕਰਕੇ ਲੋਕ ਸਿੱਖੀ ਤੋਂ ਟੁੱਟਦੇ ਜਾਂਦੇ ਆ। ਤੁਹਾਡੀਆਂ ਗਲਤੀਆਂ ਕਰਕੇ, ਸੱਚਾਈ ਇਹ ਹੈ ਵੀ ਤੁਹਾਡੀਆਂ ਗਲਤੀਆਂ ਕਰਕੇ ਲੋਕ ਈਸਾਈ ਧਰਮ 'ਚ ਜਾਈ ਜਾਂਦੇ ਆ, ਧਰਮ ਪਰਿਵਰਤਨ ਕਰੀ ਜਾਂਦੇ ਆ ਲੋਕ। ਇਹ ਸਾਰੀਆਂ ਤੁਹਾਡੀਆਂ ਗਲਤੀਆਂ, ਤੁਹਾਡੀਆਂ ਘੜੰਮ ਚੌਧਰੀਆਂ ਦੀਆਂ ਗਲਤੀਆਂ ਹੈ। ਤੁਹਾਡੇ ਕਮਰਿਆਂ, ਤੁਹਾਡੇ ਘਰਾਂ ਦੇ ਵਿੱਚ ਲੋਹੇ ਦੀਆਂ ਗਰਿੱਲਾਂ ਲੱਗੀਆਂ ਹੈ ਤੇ ਗੁਰੂ ਘਰਾਂ ਦੇ ਵਿੱਚ ਇਕੱਲੇ ਸ਼ੀਸ਼ੇ ਲਾਏ ਆ ਤੁਸੀਂ ਉਗਰਾਹੀਆਂ ਕਰ ਕਰਕੇ। ਇਹ ਸੱਚਾਈ ਆ ਬਾਈ, ਕਿਸੇ ਨੂੰ ਮੇਰੀ ਗੱਲ ਕੌੜੀ ਲੱਗੇ ਤੇ ਕਿਸੇ ਨੂੰ ਲੱਗੇ ਚੰਗੀ, ਠੀਕ ਮਿੱਠੀ ਲੱਗੇ, ਤੇ ਪਰ ਆਪਾਂ ਸੱਚੀ ਗੱਲ ਬੋਲੀ ਹੈ, ਕਿਸੇ ਨੂੰ ਭਾਵੇਂ ਜੋ ਮਰਜ਼ੀ ਲੱਗੀ ਜਾਵੇ ਯਾਰ, ਸੱਚ ਆ। ਦੱਸੋ ਮੇਰੀ ਗੱਲ 'ਚ ਕੋਈ ਗਲਤੀ ਹੈ ਤਾਂ। ਗੁਰੂ ਘਰਾਂ 'ਚ ਤੁਸੀਂ ਇਕੱਲੇ ਸ਼ੀਸ਼ੇ ਲਾ ਦਿੰਦੇ, ਤੋੜ ਕੇ ਅੰਦਰ ਜਾ ਕੇ ਗੁਰੂ ਘਰ ਦੀ ਕੋਈ, ਗੁਰੂ ਗ੍ਰੰਥ ਸਾਹਿਬ ਦੀ ਕੋਈ ਮਰਜ਼ੀ ਬੇਅਦਬੀ ਕਰ ਦਿੰਦਾ ਯਾਰ। ਤੇ ਤੁਸੀਂ ਆਪਦੇ ਘਰਾਂ 'ਚ ਇਕੱਲੇ ਸ਼ੀਸ਼ੇ ਲਾਏ ਆ ਕਿਤੇ? ਤੁਸੀਂ ਮੋਟੀਆਂ ਮੋਟੀਆਂ ਗਰਿੱਲਾਂ ਸਟੀਲ ਦੀਆਂ ਲਾਉਂਦੇ ਆ ਤੇ ਉੱਥੇ ਤੁਹਾਡਾ ਇਕੱਲੇ ਸ਼ੀਸ਼ਿਆਂ ਨਾਲ ਹੀ ਸਰ ਜਾਂਦਾ, ਜਿੱਥੇ ਮਹਾਰਾਜ ਆ, ਜਿੱਥੇ ਪਰਮਾਤਮਾ ਆਪ ਬਿਰਾਜਮਾਨ ਆ ਯਾਰ। ਜਿਹੜੇ ਤੋਂ ਤੁਸੀਂ ਦਿਨ ਰਾਤ ਮੰਗਦੇ ਆ, ਜਿਹੜੇ ਦੇ ਤੁਸੀਂ ਦਿਨ ਰਾਤ ਗੋਡੇ ਟੇਕ ਕੇ ਮੰਗਦੇ ਆ, ਉਹਦੀ ਸਿਰ ਵੀ ਕੋਈ ਚੀਜ਼ ਹੀ ਨਹੀਂ ਯਾਰ। ਉਹਦੀ ਤੁਸੀਂ ਬੇਅਦਬੀ ਕਰਾਉਂਦੇ ਆ। ਸਭ ਤੋਂ ਵੱਡੇ ਗੁਨਾਹਗਾਰ ਤੁਸੀਂ ਆ, ਤੁਹਾਡੇ ਡਾਂਗ ਫਿਰਨੀ ਚਾਹੀਦੀ ਆ। ਅਸਲ 'ਚ ਗੱਲ ਇਹ ਆ। ਬਾਕੀ ਤੁਸੀਂ ਵੇਖ ਰਹੇ ਹੋ Punjabi Breaking News Kisan। ਇਸੇ ਤਰ੍ਹਾਂ ਦੀਆਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ Punjabi Breaking News Kisan ਨੂੰ ਸਬਸਕ੍ਰਾਈਬ ਕਰਕੇ ਰੱਖੋ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।